ਅੰਮ੍ਰਿਤਸਰ ਦੇ ਸੀਆਈਏ ਸਟਾਫ 3 ਵੱਲੋਂ 550 ਗ੍ਰਾਮ ਹੈਰੋਇਨ ਸਮੇਤ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਖਿਲਾਫ ਮਾਮਲਾ ਦਰਜ ਕਰ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਹੈ ਕਿ ਇਹਨਾਂ ਦੋਸ਼ੀਆਂ ਨੂੰ ਉਦੋਂ ਕਾਬੂ ਕੀਤਾ ਗਿਆ ਜਦੋਂ ਸਾਥੀ ਕਰਮਚਾਰੀਆਂ ਵੱਲੋਂ ਚੈਕਿੰਗ ਚਲਾਈ ਜਾ ਰਹੀ ਸੀ, ਤਾਂ ਤਿੰਨ ਵਿਅਕਤੀ ਜਗਰੂਪ ਸਿੰਘ ਉਰਫ ਰੂਪ, ਹਰਪ੍ਰੀਤ ਸਿੰਘ ਉਰਫ ਹਰਸ਼ ਅਤੇ ਸਨਮਦੀਪ ਸਿੰਘ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 550 ਗ੍ਰਾਮ ਹੈਰੋਇਨ ਬਰਾਮਦ ਹੋਈ। ਉਹਨਾਂ ਇਹ ਵੀ ਦੱਸਿਆ ਕਿ ਪੁੱਛਗਿੱਛ ਦੌਰਾਨ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। Welcome Punjab ਤੋਂ ਸੁਖਦੇਵ ਮੋਨੂ ਦੇ ਨਾਲ ਨਰੇਸ਼ ਪਾਸੀ ਦੀ ਰਿਪੋਰਟ।
ਹਾਂਜੀ, ਕੀ ਮਾਮਲਾ ਸਰ ਜਿਹੜਾ ਤੋਂ?
ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਮਾਨਯੋਗ ਏਡੀਸੀਪੀ ਸਾਹਿਬ ਸ੍ਰੀ ਭੰਨੀ ਰਾਣਾ ਸਿਟੀ 3, ਮਾਨਯੋਗ ਏਸੀਪੀ ਸਾਹਿਬ ਗੁਰਿੰਦਰਵੀਰ ਸਿੰਘ ਜੀ East, incharge CIA staff inspector Binderjit Singh ਦੀ ਪੁਲਿਸ ਟੀਮ ਸਮੇਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 550 ਗ੍ਰਾਮ ਹੈਰੋਇਨ ਸਮੇਤ ਐਕਟਿਵਾ ਬਰਾਮਦ ਕੀਤੀ ਗਈ ਹੈ।
ਤੇ ਸਰ, ਕਿੱਥੇ ਨਾਕਾ ਲਾਇਆ?
ਇਹ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਸ੍ਰੀ ਚੰਦ ਗੁਰਦੁਆਰਾ ਸਾਹਿਬ ਨਜ਼ਦੀਕ ਮੀਠਾ ਰੋਡ ਲਾਗੋਂ।
ਕੀ ਪਹਿਚਾਣ ਹੋਈ ਤੁਸੀਂ?
ਇਹ ਮੁਖਬਰੀ ਹੋਈ ਸੀ ਕਿ ਇਹ ਜਿਹੜੇ ਨਸ਼ਾ ਤਸਕਰੀ ਕਰ ਰਹੇ ਨੇ ਜਗਰੂਪ ਸਿੰਘ, ਹਰਸ਼ਦੀਪ, ਹਰਪ੍ਰੀਤ ਸਿੰਘ ਤੇ ਸਨਮਦੀਪ ਸਿੰਘ, ਕਿ ਡਰੱਗਜ਼ ਜਿਹੜੀ ਹੈਰੋਇਨ ਖੇਪ ਲੈ ਕੇ ਆ ਰਹੇ ਆ, ਤੇ ਇਹਨਾਂ ਨੂੰ ਉੱਥੋਂ ਕਾਬੂ ਕੀਤਾ ਗਿਆ। ਇਹਨਾਂ ਪਾਸੋਂ 550 ਗ੍ਰਾਮ ਹੈਰੋਇਨ ਸਮੇਤ ਐਕਟਿਵਾ ਬਰਾਮਦ ਕੀਤੀ ਗਈ ਹੈ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਨਹੀਂ, ਪਹਿਲਾਂ ਨਾ ਇਹਨਾਂ ਖਿਲਾਫ ਕੋਈ ਮੁਕੱਦਮਾ ਦੇ ਸਾਹਮਣੇ ਨਹੀਂ ਆਇਆ, ਫਿਰ ਵੀ ਜਿਹੜਾ ਇਹਨਾਂ ਦਾ ਰਿਕਾਰਡ ਖੰਗਾਲਿਆ ਜਾ ਰਿਹਾ।
ਤੇ ਸਰ, ਇਹਨਾਂ ਨੇ ਦੱਸਿਆ ਕਿੱਥੋਂ ਲੈ ਕੇ ਆ ਰਹੇ, ਕਿੱਥੇ ਲੈ ਕੇ ਜਾ
ਗਾਂਹ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬੈਕ ਫਾਰਵਰਡ ਨਾਲ ਲਿੰਕ ਪਤਾ ਕੀਤੇ, ਜੋ ਅਗਲੀ ਤਫਤੀਸ਼ ਅਮਲ ਲਿਆਂਦੀ ਜਾਊਗੀ।
ਹੁਣ ਕਾਰਵਾਈ ਕੀ ਕੀਤੀ ਗਈ ਹੈ?
ਇਹਨਾਂ ਖਿਲਾਫ ਮੁਕੱਦਮਾ ਨੰਬਰ 275 ਐਨਡੀਪੀਐਸ ਰਜਿਸਟਰ ਕਰਕੇ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਪੁੱਛਗਿੱਛ ਗਾਂਹ ਕੀਤੀ ਜਾ ਰਹੀ ਹੈ, ਗਾਂਹ ਬੈਕ ਫਾਰਵਰਡ ਪਤਾ ਕੀਤਾ ਜਾਊਗਾ।